ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਅੱਜ ਤੁਹਾਨੂੰ ਐਸੇ ਬਾਈ ਨੂੰ ਮਿਲਾਉਣ ਜਾ ਰਹੇ ਹਾਂ ਜਿਸ ਨੇ ਸੰਘਰਸ਼ ਕਰਕੇ ਸਰਕਾਰੀ ਨੌਕਰੀ ਲਈ ਲੇਬਰ ਤੱਕ ਕੀਤੀ, ਨੌਕਰੀ ਦੇ ਲਈ ਧਰਨੇ ਤੱਕ ਲਗਾਏ, ਪਰ ਉਹ ਉਸੇ ਨੌਕਰੀ ਨੂੰ ਛੱਡਦੇ ਆ, ਛੱਡ ਕੇ ਵਿਦੇਸ਼ ਦੇ ਵਿੱਚ ਜਾਂਦੇ ਆ ਤੇ ਇੱਕ ਅ, ਰੋਬ ਮਾਰਨ ਵਾਲੀ ਨੌਕਰੀ ਤੋਂ ਫਿਰ ਰੋਬ ਖਾਣ ਵਾਲੇ ਕੰਮ ਵਿਦੇਸ਼ ਦੇ ਵਿੱਚ ਕਿਵੇਂ ਕਰਦੇ, ਕਿਵੇਂ ਦਾ ਇਹ ਸਾਰਾ ਸੰਘਰਸ਼ ਹੈ, ਆਪਾਂ ਅੱਜ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੈਸੇ ਅਸੀਂ ਤਾਂ ਇਹਨਾਂ ਨੂੰ ਲੱਕੀ ਕਹਿੰਦੇ ਆ ਤੇ ਪਰ ਨਾਮ ਪੂਰਾ ਦੱਸ ਦਿਓ, ਪੂਰਾ ਨਹੀਂ ਪਤਾ।
ਹਾਂ, ਸਭ ਤੋਂ ਪਹਿਲਾਂ ਜੀ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ, ਤੁਸੀਂ ਮੇਰੇ ਕੋਲੇ ਆਏ। ਤੇ ਮੇਰਾ ਪੂਰਾ ਨਾਮ ਹੈ ਜੀ ਲਖਵੀਰ ਭਾਰਤੀ ਜੀ।
ਹੂੰ ਆਪਾਂ ਅ, ਸ਼ੁਰੂ ਤੋਂ ਦੱਸੋ ਵੀ ਤੁਹਾਡਾ ਅ, ਕਿਵੇਂ ਦਾ ਸਫ਼ਰ ਹੈ ਤੇ ਨੌਕਰੀ ਪ੍ਰਾਪਤੀ ਲਈ ਅ, ਕੀ ਕੁਛ ਕੀਤਾ?
ਆ ਨੌਕਰੀ ਪ੍ਰਾਪਤੀ ਲਈ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮਿਹਨਤ ਕਰਨੀ ਪੈਂਦੀ ਹੈ, ਪੜ੍ਹਨਾ ਪੈਂਦਾ, ਠੀਕ ਹੈ। ਪੜ੍ਹਾਈ ਕੀਤੀ, ਪਰ ਪੜ੍ਹਾਈ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਇੱਕ ਐਵਰੇਜ ਜਿਹਾ ਸਟੂਡੈਂਟ ਹੀ ਸੀ ਤੇ ਦਸਵੀਂ ਤੱਕ।
ਹੂੰ ਹੂੰ
ਦਸਵੀਂ ਚ ਕੀ ਹੋਇਆ, ਇੱਕ ਵਾਰ ਅਹ, ਮੇਰੇ ਇੰਚਾਰਜ ਮੈਡਮ ਨੇ ਮੇਰੇ ਫਾਦਰ ਸਾਹਿਬ ਨੂੰ ਬੁਲਾਇਆ। ਉਦੋਂ ਕੱਚੇ ਪੇਪਰ ਕਹਿੰਦੇ ਹੁੰਦੇ ਸੀ ਹਨਾ, ਉਹਨਾਂ 'ਚ ਮੇਰੇ ਨੰਬਰ ਘੱਟ ਆਏ। ਫਾਦਰ ਸਾਹਿਬ ਨੇ ਮੈਨੂੰ ਥੋੜ੍ਹਾ ਜਿਹਾ ਘਰੇ ਲਿਆ ਕੇ ਝਿੜਕਿਆ ਤੇ ਮੈਨੂੰ ਸਕੂਟਰ ਤੇ ਬਿਠਾਇਆ ਤੇ ਸ਼ਹਿਰ 'ਚ ਗੇੜੇ ਦੇਣ ਲੱਗ ਗਏ।
ਹੂੰ ਹੂੰ
ਮੈਂ ਸੋਚੀ ਜਾਵਾਂ ਵੀ ਇਹ ਕਰ ਕੀ ਰਹੇ ਆ, ਤੇ ਉਹ ਹੁਣ ਮੈਨੂੰ ਸਮਝ ਆਉਂਦੀ ਆ, ਉਹ ਕੋਈ ਇਹੋ ਜਿਹਾ ਮਕਾਨ ਲੱਭ ਰਹੇ ਸੀ ਜਿਹੜਾ ਮਕਾਨ ਉਸਾਰੀ ਦੀ ਅਧੀਨ ਹੋਵੇ, ਬਣ ਰਿਹਾ ਹੋਵੇ।
ਹੂੰ
ਤੇ ਉਹਨਾਂ ਨੂੰ ਤਾਰੀ ਵਾਲੀ ਗਲੀ ਦੇ ਵਿੱਚ ਇੱਕ ਇਹੋ ਜਿਹਾ ਮਕਾਨ ਦਿਖ ਗਿਆ ਜਿੱਥੇ ਮਿਸਤਰੀ ਲੱਗੇ ਹੋਏ ਸੀ ਨਾ, ਮਜ਼ਦੂਰ ਦਿਹਾੜੀ ਕਰ ਰਹੇ ਸੀ ਤੇ ਬੱਠਲਾਂ 'ਚ ਕੋਈ ਮਿੱਟੀ ਪਾ ਕੇ ਤਾਂ ਲਿਜਾਈ ਜਾਂਦਾ ਸੀ ਤੇ ਕੋਈ ਇੱਟਾਂ ਲਈ ਜਾਂਦਾ ਸੀ। ਫਾਦਰ ਸਾਹਿਬ ਮੈਨੂੰ ਕਹਿੰਦੇ ਕਹਿੰਦੇ ਉਹ ਬੱਠਲ ਦਿਖਦਾ ਤੈਨੂੰ?
ਹੂੰ
ਮੈਂ ਕਿਹਾ ਹਾਂਜੀ ਦਿਖਦਾ। ਕਹਿੰਦੇ ਸਾਰੀ ਉਮਰ ਤੇਰੇ ਸਿਰ ਤੋਂ ਲਹਿਣਾ ਨਹੀਂ ਜੇ ਤੂੰ ਪੜ੍ਹਿਆ ਨਾ।
ਹੂੰ
ਤੇ ਉਹ ਬੱਠਲ ਦਾ ਮੈਂ ਐਸਾ ਡਰਿਆ।
ਹੂੰ
ਫਿਰ ਦਸਵੀਂ ਚੰਗੇ ਨੰਬਰਾਂ ਨਾਲ ਹੋਈ, ਪਲੱਸ ਟੂ ਹੋ ਗਈ, ਬੀਏ ਕਰ ਲਈ, ਬੀਐਡ ਕਰ ਲਈ, ਐਮਏ ਇੰਗਲਿਸ਼ ਕਰ ਲਈ, ਮਾਸਟਰ ਲੱਗਣਾ ਚਾਹੇ ਉਹ ਵੀ ਲੱਗ ਗਏ।
ਹੂੰ
ਤੇ ਦਸ ਸਾਲ ਮੈਂ ਸਰਕਾਰੀ ਨੌਕਰੀ ਵੀ ਕੀਤੀ ਆ। ਉਸ ਤੋਂ ਬਾਅਦ ਮੈਂ ਵਿਦੇਸ਼ ਗਿਆ।
ਅ, ਜਿਵੇਂ ਅ, ਅ, ਆਪਾਂ ਦੱਸਿਆ ਵੀ ਤੁਸੀਂ ਪਹਿਲਾਂ ਅ, ਆਪਣੀ ਪੜ੍ਹਾਈ ਲਈ ਵੀ ਸੰਘਰਸ਼ ਕੀਤਾ ਹੈ ਨਾ, ਅ, ਕੰਮ ਲੇਬਰ ਦਾ ਵੀ ਕਰਦੇ ਰਹੇ।
ਜੀ। ਹਾਂਜੀ ਹਾਂਜੀ, ਫਾਦਰ ਸਾਹਿਬ ਦੀ ਸਾਡੀ ਮਕੈਨਿਕ ਸ਼ਾਪ ਸੀ, ਮੋਟਰਾਂ ਮੰਨਣ ਦੀ ਦੁਕਾਨ ਸੀ ਤੇ ਫਾਦਰ ਸਾਹਿਬ ਨਾਲ ਦੁਕਾਨ ਤੇ ਕੰਮ ਕਰਦੇ ਰਹੇ ਅਸੀਂ ਦੋਵੇਂ ਭਰਾ।
ਹੂੰ ਹੂੰ
ਜਿੰਨਾ ਚਿਰ ਵੀ ਪੜ੍ਹਾਈ ਕੀਤੀ ਹੈ, ਨਾਲ ਨਾਲ ਕੰਮ ਵੀ ਕੀਤਾ ਜੀ।
ਹੂੰ ਤੇ ਅ, ਫਿਰ ਜਦੋਂ ਅ, ਤੁਸੀਂ ਪੜ੍ਹਾਈ ਪੂਰੀ ਕਰ ਲਈ ਤੇ ਨੌਕਰੀ ਲਈ ਧਰਨੇ ਵੀ ਲਾਉਣੇ ਪਏ?
ਜੀ ਹਾਂਜੀ। ਨੌਕਰੀ ਲਈ ਹਾਂਜੀ, ਜਿਹੜੀ ਭਰਤੀ 'ਚ ਮੈਂ ਭਰਤੀ ਹੋਇਆ ਉਦੋਂ ਸਾਨੂੰ ਬਾਦਲ ਸਾਹਿਬ ਨੇ ਭਰਤੀ ਕੀਤਾ ਸੀ।
ਹੂੰ ਹੂੰ ਹੂੰ
ਜਦੋਂ ਨੂੰ ਸਾਡਾ ਟਾਈਮ ਪੂਰਾ ਹੋਣਾ ਸੀ, ਉਦੋਂ ਨੂੰ ਕੈਪਟਨ ਸਰਕਾਰ ਆ ਗਈ।
ਹੂੰ
ਉਹਨਾਂ ਨੇ ਸਾਨੂੰ ਜਿਹੜਾ ਵਾਅਦਾ ਕੀਤਾ ਸੀ ਵੀ ਤਿੰਨ ਸਾਲ ਬਾਅਦ ਇਕਵੰਜਾ ਅਠੱਤਰ ਦੀ ਭਰਤੀ ਹੈ ਮੇਰੀ, ਜਿਹੜੇ ਅਖਬਾਰ ਪੜ੍ਹਦੇ ਆ ਜ਼ਰੂਰ ਜਾਣਦੇ ਹੋਣਗੇ।
ਇਕਵੰਜਾ ਅਠੱਤਰ ਹਲੇ ਵੀ ਬੜਾ ਮਸ਼ਹੂਰ ਹੈ।
ਜੀ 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 ਜੀ। ਤੇ ਉਹ ਸਾਨੂੰ ਪੂਰੇ ਟਾਈਮ ਦੇ ਉੱਤੇ ਪੱਕਾ ਕੀਤਾ ਨਹੀਂ ਗਿਆ, ਫਿਰ ਧਰਨੇ ਲਾਉਣੇ ਹੀ ਪਏ।
ਹੂੰ
ਇਹ ਜਿਹੜੇ ਜਿਹੜੇ ਲੋਕ ਟੀਚਰ ਆ ਜਾਂ ਟੀਚਰਸ ਨਾਲ ਜੁੜੀਆਂ ਹੋਈਆਂ ਫੈਮਲੀਆਂ, ਉਹਨਾਂ ਨੂੰ ਸਾਰਾ ਇਸ ਬਾਰੇ ਪਤਾ ਹੋਊਗਾ ਵੀ ਟੀਚਰ ਦਾ ਸੰਘਰਸ਼ ਕਿੰਨਾ ਹੁੰਦਾ। ਇਹ ਧਰਨੇ ਲਾ ਕੇ ਹੀ ਪੱਕੇ ਹੋਣਾ ਪੈਂਦਾ ਜੀ।
ਹੂੰ ਫਿਰ ਇੰਨਾ ਧਰਨੇ ਲਾਏ ਹਨਾ, ਇਹ ਸਮਝ ਲਓ ਵੀ ਧਰਨਿਆਂ ਤੇ ਮਾੜੀ ਮੋਟੀ ਕੁੱਟ ਵੀ ਪੈ ਜਾਂਦੀ ਹੁੰਦੀ ਹੈ, ਡਾਂਗਾਂ ਵੀ ਪੈ ਜਾਂਦੀਆਂ ਹਨਾ, ਤੇ ਉਹ ਫਿਰ ਇਸ ਮੁਸ਼ਕਲ ਨਾਲ ਉਹ ਨੌਕਰੀ ਨੂੰ ਫਿਰ ਅਚਾਨਕ ਛੱਡਣਾ ਕਿਉਂ ਪਿਆ ਤੇ ਇਹ ਛੱਡ ਕੇ ਵਿਦੇਸ਼ ਜਾਣਾ ਪਿਆ, ਇਹ ਕੀ ਕਾਰਨ ਰਿਹਾ?
ਹਾਂਜੀ ਜੀ ਜੀ ਜੀ। ਆ ਆ ਕਾਰਨ ਇਹਦੇ 'ਚ ਕੋਈ ਸੋਸ਼ਲ ਕਾਰਨ ਨਹੀਂ ਰਿਹਾ, ਇਹ ਮੇਰਾ ਪਰਸਨਲ, ਮੇਰਾ ਨਿੱਜੀ ਫੈਸਲਾ ਸੀ ਬਾਹਰ ਜਾਣ ਦਾ।
ਹੂੰ
ਪਤਾ ਸੀਗਾ ਵੀ ਹੁਣ ਇੱਕ ਪੀਆਰ ਕੁੜੀ ਨਾਲ ਵਿਆਹ ਕਰਾਇਆ ਜਾਣਾ ਤਾਂ ਹੈ ਹੀ, ਪਰ ਐਦਾਂ ਐ ਅਚਾਨਕ ਨਹੀਂ ਸੀ ਜਾਣਾ ਚਾਹੁੰਦਾ, ਤੇ ਕਿਸੇ ਹਿਸਾਬ ਨਾਲ ਜਾਂਦਾ ਜਾਂ ਮੈਂ ਛੁੱਟੀ ਲੈ ਕੇ ਜਾਂਦਾ ਹਨਾ, ਜਾਂ ਕੋਈ ਆਪਦੀ ਸਰਵਿਸ ਜਿੰਨੇ ਸਾਲ ਦੀ ਸਰਕਾਰੀ ਇੱਕ ਰਿਕੁਆਇਰਮੈਂਟ ਹੈ ਉਹਨੂੰ ਪੂਰੀ ਕਰਕੇ ਜਾਂਦਾ।
ਹੂੰ ਹੂੰ
ਬਟ ਕੀ ਹੋਇਆ ਕਿ ਮੇਰੇ ਮਿਸਿਸ ਉੱਥੇ ਬਿਮਾਰ ਰਹਿਣ ਲੱਗ ਗਏ ਥੋੜ੍ਹਾ ਜਿਹਾ, ਤੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਇੰਸਟਰਕਸ਼ਨਸ ਨੇ ਉਹਨਾਂ ਦੇ ਅਕੋਰਡਿੰਗ ਮੈਂ ਛੁੱਟੀ ਲੈ ਕੇ ਉਹਨਾਂ ਦੇ ਨਾਲ ਜਾ ਨਹੀਂ ਸੀ ਜਾ ਸਕਦਾ। ਫਿਰ ਮੈਂ ਇੱਕ ਰਿਜ਼ਾਈਨ ਟਾਈਪ ਕੀਤਾ, ਸਕੂਲ 'ਚ ਦੇ ਕੇ ਮੈਂ ਚਲਾ ਗਿਆ। ਜੀ
ਹੂੰ ਮਤਲਬ ਤੁਹਾਨੂੰ ਵੀ ਉਹ ਛੁੱਟੀ ਤਾਂ ਮਿਲਣੀ ਨਹੀਂ ਸੀ, ਤੁਹਾਨੂੰ ਛੱਡਣਾ ਹੀ ਪੈ ਗਿਆ।
ਜੀ ਹਾਂਜੀ ਹਾਂਜੀ
ਹੂੰ ਤਾਂ ਫਿਰ ਹੁਣ ਆਪਾਂ ਅਸਲ ਕਹਾਣੀ ਤੇ ਆਉਂਦੇ ਹਾਂ ਵੀ ਅਸਲ ਕਹਾਣੀ ਹੈ ਜਿਹੜੀ ਵੀ ਇੱਕ ਬੰਦੇ ਨੂੰ ਸ਼ਾਹੀ ਨੌਕਰੀ, ਮਾਸਟਰਾਂ ਦੀ ਨੌਕਰੀ ਸ਼ਾਹੀ ਗਿਣੀ ਜਾਂਦੀ ਹੈ ਸਾਡੇ ਵਾਲੇ ਪਾਸੇ ਨਾ, ਉਹ ਸ਼ਾਹੀ ਨੌਕਰੀ ਛੱਡ ਕੇ ਉੱਧਰ ਫਿਰ ਕਿਵੇਂ ਐਡਜਸਟ ਹੁੰਦਾ, ਉੱਧਰ ਕਿਹੜੀਆਂ ਕਿਹੜੀਆਂ ਨੌਕਰੀਆਂ ਕਰਨੀਆਂ ਪਈਆਂ ਤੁਹਾਨੂੰ, ਪਹਿਲਾਂ ਕੰਮ ਕੀ ਕਰਨਾ?
ਜੀ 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 ਇਹਦਾ ਮੈਂ ਤੁਹਾਨੂੰ ਜਵਾਬ ਦਿੰਦਾ। ਤੁਸੀਂ ਪਹਿਲਾਂ ਕਿਹਾ ਨਾ ਰੋਬ ਮਾਰਨ ਵਾਲੀ ਨੌਕਰੀ ਛੱਡ ਕੇ ਤੇ ਰੋਬ, ਪਹਿਲੀ ਗੱਲ ਤਾਂ ਮੈਂ ਬੜੀ ਸੰਜੀਦਗੀ ਨਾਲ ਕਹਿਣਾ ਚਾਹੁੰਦਾ ਕਿ ਟੀਚਰ ਦੀ ਨੌਕਰੀ ਰੋਬ ਮਾਰਨ ਵਾਲੀ ਨਹੀਂ ਹੈ।
ਹੂੰ
ਥੋੜਾ ਜਿਹਾ ਸਾਡੇ ਮਹਿਕਮੇ ਨੂੰ ਬਦਨਾਮ ਕੀਤਾ ਗਿਆ ਵੀ ਇਹ ਤਾਂ ਮੈਂ ਸੁਣਿਆ ਸਮਾਜ ਦੇ ਵਿੱਚ ਸੁਣਦੇ ਆ ਵੀ ਤੁਸੀਂ ਤਾਂ ਬੱਚਿਆਂ ਨੂੰ ਕੁੱਟ ਕੇ ਆ ਜਾਂਦੇ ਹੋ, ਕੁੱਟਣ ਦੇ ਪੈਸੇ ਲੈਂਦੇ ਹੋ ਹਨਾ।
ਹੂੰ ਹੂੰ
ਤੇ ਨਹੀਂ, ਟੀਚਰ ਅਧਿਆਪਨ ਜਿਹੜਾ ਮਤਲਬ ਖੇਤਰ ਆ, ਬੜੀ ਮਿਹਨਤ ਵਾਲਾ ਖੇਤਰ ਆ। ਸੁਬਾਹ ਅੱਠ ਵਜੇ ਤੁਸੀਂ ਦੇਖੋ ਸਕੂਲ ਪਹੁੰਚਣਾ ਹੁੰਦਾ, ਬੈਂਕਾਂ ਕਿੰਨੇ ਵਜੇ ਖੁੱਲਦੀਆਂ?
ਹੂੰ
ਦਸ ਵਜੇ ਖੁੱਲਦੀਆਂ, ਠੀਕ ਹੈ। ਅੱਠ ਵਜੇ ਜੇ ਤੁਸੀਂ ਚਾਹੇ ਤੁਸੀਂ ਚਾਲੀ ਕਿਲੋਮੀਟਰ ਜੌਬ ਕਰਦੇ ਹੋ, ਚਾਹੇ ਤੁਹਾਡਾ ਸਟੇਸ਼ਨ ਦੋ ਸੌ ਕਿਲੋਮੀਟਰ ਆ, ਤੁਸੀਂ ਦੇਖੋ ਵੀ ਤੜਕੇ ਅੱਠ ਵਜੇ ਕਿਵੇਂ ਪਹੁੰਚੋਗੇ, ਤੁਹਾਨੂੰ ਚਾਰ ਵਜੇ ਵੀ ਉੱਠਣਾ ਪੈ ਸਕਦਾ ਹਨਾ। ਤੇ ਬੜੀ ਮਿਹਨਤ ਦਾ ਵਿਸ਼ਾ ਇਹ, ਤੇ ਮਿਹਨਤ ਤਾਂ ਜੀ ਦੇਖੋ ਜ਼ਿੰਦਗੀ ਦਾ ਹਿੱਸਾ, ਮਿਹਨਤ ਨੂੰ ਤੁਸੀਂ ਛੱਡ ਨਹੀਂ ਸਕਦੇ। ਤੁਸੀਂ ਜਿੱਦੇ ਮਿਹਨਤ ਨੂੰ ਛੱਡ ਦਿੰਦੇ ਹੋ, ਚਾਹੇ ਤੁਸੀਂ ਕਿਸੇ ਵੀ ਲੈਵਲ ਤੇ ਹੋ, ਤੁਸੀਂ ਥੱਲੇ ਨੂੰ ਆਉਣਾ ਸ਼ੁਰੂ ਹੋ ਜਾਓ, ਤੁਹਾਡਾ ਨਿਗਾਰ ਸ਼ੁਰੂ ਹੋ ਜਾਊਗਾ। ਮਿਹਨਤ ਜ਼ਿੰਦਗੀ 'ਚ ਜ਼ਰੂਰੀ ਆ, ਤੁਸੀਂ ਜਿਹੜੇ ਮਰਜ਼ੀ ਲੈਵਲ ਤੇ ਹੋ ਉਹ ਕਰਨੀ ਹੀ ਬਣਦੀ ਆ ਤੇ ਕਰਨੀ ਪੈਣੀ ਆ। ਤੇ ਉੱਥੇ ਜਾ ਕੇ ਵੀ ਹਾਂਜੀ ਕੀ ਹੋਇਆ, ਇੱਥੇ ਵੀ ਮਿਹਨਤ ਨਾਲ ਨੌਕਰੀ ਕੀਤੀ, ਮਿਹਨਤ ਨਾਲ ਮੈਂ ਦਸ ਸਾਲ ਪੜ੍ਹਾਇਆ, ਠੀਕ ਹੈ। ਬੱਚਿਆਂ ਨਾਲ ਹਜੇ ਤੱਕ ਬੜਾ ਪਿਆਰ ਆ ਤੇ ਬੱਚੇ ਬਹੁਤ ਮਿਸ ਵੀ ਕਰਦੇ ਆ ਹਨਾ। ਤੇ ਉੱਥੇ ਜਾ ਕੇ ਵੀ ਮਿਹਨਤ ਨਾਲ ਜੁੜੇ, ਮੈਂ ਜਾ ਕੇ ਕੰਮ ਸਿੱਖਿਆ, ਉਹ ਕੰਮ 'ਚ ਮੈਂ ਨੌਕਰੀ ਕੀਤੀ ਡੇਢ ਸਾਲ। ਉਸ ਤੋਂ ਬਾਅਦ ਕੀ ਆਪ ਦਾ ਕੰਮ ਉੱਥੇ ਖੋਲ੍ਹ ਲਿਆ। ਮੈਨੂੰ ਦੋ ਦੋਸਤ ਮਿਲੇ, ਉਹਨਾਂ ਦੇ ਨਾਲ ਮਿਲ ਕੇ ਉਹ ਮੇਰੇ ਪਾਰਟਨਰ ਨੇ, ਅਸੀਂ ਸਾਡੇ ਤਿੰਨ ਜਣਿਆਂ ਦੀ ਰਜਿਸਟਰਡ ਕੰਪਨੀ ਆ ਗਲੋ ਵੁੱਡ ਇੰਟੀਰੀਅਰ, ਸਾਡਾ ਬਹੁਤ ਸੋਹਣਾ ਕੰਮ ਆ ਜੀ ਉੱਥੇ ਹੁਣ।
ਹੂੰ ਤਾਂ ਤੁਸੀਂ ਆਪਾਂ ਗੱਲ ਕੀਤੀ ਵੀ ਤੁਸੀਂ ਆਪਦਾ ਸੋਹਣਾ ਕੰਮ ਚਲਾ ਲਿਆ, ਪਰ ਸ਼ੁਰੂ 'ਚ ਇੱਥੋਂ ਤੇ ਉੱਥੋਂ ਦੀ ਜ਼ਿੰਦਗੀ 'ਚ ਫਿਰ ਕਿਵੇਂ ਐਡਜਸਟਮੈਂਟ ਹੋਇਆ?
ਹਾਂਜੀ,
ਉੱਥੇ ਲੱਗਿਆ ਨਹੀਂ ਵੀ ਕਿੱਧਰ ਪੰਗਾ ਲੈ ਲਿਆ ਆਪਾਂ, ਐਵੇਂ ਹੀ ਆ ਗਏ?
ਅਹ ਇਹਦਾ ਤੁਹਾਨੂੰ ਦੱਸਾਂ ਜੀ, ਪਹਿਲਾਂ ਜਿਹੜਾ ਕਿਉਂਕਿ ਮੇਰੇ ਵਾਈਫ ਉੱਥੇ ਪੀਆਰ ਸੀ, ਮੈਨੂੰ ਉਹ ਔਕੜਾਂ, ਉਹ ਪਰੇਸ਼ਾਨੀਆਂ ਜਿਹੜੀਆਂ ਸਟੂਡੈਂਟਸ ਨੂੰ ਆਉਂਦੀਆਂ ਉਹ ਨਹੀਂ ਆਈਆਂ। ਲੱਕਲੀ ਕਹਿ ਲਓ ਹਨਾ ਵੀ ਬੱਚੇ ਇੱਥੋਂ
ਸਟੂਡੈਂਟਸ ਵਾਲੀਆਂ ਪਰੇਸ਼ਾਨੀਆਂ ਦੀ ਗੱਲ ਨਹੀਂ ਕਰਦਾ, ਮਾਹੌਲ ਦੀ ਗੱਲ ਕਰਦਾ।
ਮਾਹੌਲ ਦੀ ਮੈਂ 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 ਉਸੇ ਤੇ ਆ ਰਿਹਾ, ਤੁਹਾਡੀ ਗੱਲ ਤੇ ਆ ਰਿਹਾ ਕਿ ਖੁਸ਼ਕਿਸਮਤੀ ਨਾਲ ਮੈਨੂੰ ਬਹੁਤ ਕੁਝ ਵੈਸੇ ਹੀ ਮਿਲ ਗਿਆ। ਮੈਨੂੰ ਜਾਣ ਸਾਰ ਮੇਰੀ ਵਾਈਫ ਨੇ ਕਾਰ ਗਿਫਟ ਕਰਤੀ।
ਹੂੰ
ਪਹਿਲੀਆਂ ਚ ਕੀ ਆ, ਮੇਰੇ ਕੋਲ ਇੰਡੀਅਨ ਡਰਾਈਵਿੰਗ ਲਾਇਸੈਂਸ ਸੀ, ਉਹਦੇ ਆਧਾਰ ਤੇ ਮੈਂ ਤਿੰਨ ਮਹੀਨੇ ਚਲਾ ਸਕਦਾ ਸੀ ਕੈਨੇਡੀਅਨ ਲਾਇਸੈਂਸ ਤੋਂ ਬਿਨਾਂ ਵੀ।
ਹੂੰ
ਮੇਰਾ ਲਾਇਸੈਂਸ ਵੀ ਉੱਥੇ ਬੜੀ ਮਤਲਬ ਪਹਿਲੀ ਵਾਰ ਚ ਹੋ ਗਿਆ, ਲੋਕਾਂ ਨੂੰ ਪੰਜ ਪੰਜ ਵਾਰੀ ਐਫਰਟ ਕਰਨੀ ਪੈਂਦੀ ਆ, ਤੇ ਮੈਨੂੰ ਬੱਸਾਂ 'ਚ ਨਹੀਂ ਜਾਣਾ ਪਿਆ। ਮੈਂ ਸ਼ੁਰੂ 'ਚ ਕਾਰ ਚਲਾਉਣ ਲੱਗ ਗਿਆ। ਕੰਮ ਵੀ ਜਿਹੜਾ ਮੈਂ ਚਾਹਿਆ, ਮੈਂ ਉੱਥੇ ਵੈਸੇ ਨੌਕਰੀਆਂ ਨਹੀਂ ਕੀਤੀਆਂ, ਨਾ ਮੈਂ ਕਿਸੇ ਰੈਸਟੋਰੈਂਟ 'ਚ ਲੱਗਿਆ, ਨਾ ਮੈਂ ਟਿਮ ਹੋਰਟਨ 'ਚ ਲੱਗਿਆ।
ਹੂੰ
ਮੈਂ ਕੋਈ ਕੰਮ ਸਿੱਖਣਾ ਚਾਹਿਆ ਕਿਉਂਕਿ ਮੈਂ ਜੌਬ ਨਹੀਂ ਕਰਨਾ ਚਾਹੁੰਦਾ ਸੀ, ਮੈਂ ਇਹੋ ਜਿਹਾ ਕੰਮ ਕਰਨਾ ਚਾਹੁੰਦਾ ਸੀ ਜਿਹੜਾ ਮੈਂ ਅੱਗੇ ਜਾ ਕੇ ਆਪ ਦਾ ਚਲਾ ਸਕਾਂ।
ਹੂੰ
ਫਿਰ ਮੈਂ ਇੰਟੀਰੀਅਰ ਡੈਕੋਰੇਸ਼ਨ ਦਾ ਉੱਥੇ ਕੰਮ ਸਿੱਖਿਆ ਤੇ ਬੜੀ ਖੂਬਸੂਰਤੀ ਨਾਲ ਉਹਦੇ 'ਚ ਮੈਂ ਜੌਬ ਕੀਤੀ ਤੇ ਹੁਣ ਬਹੁਤ ਵਧੀਆ ਕਰ ਰਹੇ ਹਾਂ। ਔਕੜਾਂ ਦੀ ਗੱਲ ਜਿਹੜੀ ਕਰਦੇ ਹੋ, ਦੇਖੋ ਉਹ ਤਾਂ ਤੁਸੀਂ ਜੱਟ ਤੋਂ ਡੱਬਵਾਲੀ ਸ਼ਿਫਟ ਹੋ ਜਾਓ ਤਾਂ ਵੀ ਤੁਹਾਨੂੰ ਔਕੜਾਂ ਤਾਂ ਆਉਂਦੀਆਂ ਹੀ ਆ ਹਨਾ।
ਹੂੰ
ਜਿੱਥੇ ਤੁਸੀਂ ਜ਼ਿੰਦਗੀ ਦੇ ਤੀਹ ਸਾਲ ਬਿਤਾਏ ਆ, ਉਹਨੂੰ ਜਦੋਂ ਛੱਡ ਕੇ ਕਿਤੇ ਹੋਰ ਜਾਣਾ, ਪਰੇਸ਼ਾਨੀਆਂ ਤਾਂ ਆਉਂਦੀਆਂ ਹੀ ਆਉਂਦੀਆਂ। ਪਹਿਲਾ ਪਹਿਲਾ ਮਹੀਨਾ ਤਾਂ ਮੈਨੂੰ ਬਹੁਤ ਚੰਗਾ ਲੱਗਿਆ ਕਿਉਂਕਿ ਵਾਈਫ ਨੇ ਇੱਕ ਮਹੀਨੇ ਦੀਆਂ ਛੁੱਟੀਆਂ ਲੈ ਲਈਆਂ ਤੇ ਅਸੀਂ ਇੱਕ ਮਹੀਨਾ ਪੂਰਾ ਘੁੰਮਣ ਤੇ ਸੀ। ਕਦੇ ਅਸੀਂ ਬਰਡਸ ਹਿੱਲ ਜਾਣਾ ਜੀ, ਕਦੇ ਅੱਜ ਆਹ ਫਨ ਸਿਟੀ ਜਾਣਾ, ਕਦੇ ਅਸੀਂ ਟਿੰਕਰ ਟਾਊਨ ਜਾਣਾ। ਬੜਾ ਘੁੰਮੇ, ਵਧੀਆ ਵਧੀਆ ਰੈਸਟੋਰੈਂਟਾਂ 'ਚ ਖਾਣੇ ਖਾਧੇ, ਹੋਰ ਉੱਥੇ ਜਿੰਨੇ ਦੋਸਤ ਮਿੱਤਰ ਰਿਸ਼ਤੇਦਾਰ ਸੀ ਉਹਨਾਂ ਨੂੰ ਮਿਲੇ। ਉਹ ਮੇਰਾ ਮਹੀਨਾ ਜਿਹੜਾ ਵਧੀਆ ਟੱਪ ਗਿਆ। ਉਸ ਤੋਂ ਅੱਗੇ ਜਾ ਕੇ ਜਿਹੜਾ ਔਕੜਾਂ ਦਾ ਦੌਰ ਸ਼ੁਰੂ ਹੋਇਆ, ਮੈਨੂੰ ਥੋੜ੍ਹੀ ਥੋੜ੍ਹੀ ਮੈਨੂੰ ਹੁਣ ਅਹਿਸਾਸ ਹੋਣ ਲੱਗਾ ਵੀ ਹੁਣ ਮੈਨੂੰ ਕੰਮ ਲੱਭਣਾ ਪੈਣਾ। ਜਦੋਂ ਮੇਰੀ ਵਾਈਫ ਨੇ ਮੇਰਾ ਰਿਜ਼ਿਊਮ ਬਣਾ ਕੇ ਮੈਨੂੰ ਕਿਹਾ ਵੀ ਆਹ ਆਹ ਜਗ੍ਹਾ ਤੇ ਤੁਸੀਂ ਕੰਮ ਕੀਤਾ ਹੋਇਆ ਤੇ ਤੁਹਾਡਾ ਰਿਜ਼ਿਊਮ ਬਣਾਤਾ ਤੇ ਹੁਣ ਆਪਾਂ ਜੌਬ ਲੱਭਣੀ ਆ। ਉਹਦੇ ਪਹਿਲੇ ਦਿਨ ਮੈਨੂੰ ਬੜਾ ਫੀਲ ਹੋਇਆ ਕਿ ਮੈਂ ਦਸ ਸਾਲ ਦੀ ਗਵਰਨਮੈਂਟ ਸਰਵਿਸ ਕਰਕੇ ਆਇਆ ਤੇ ਹੁਣ ਮੈਂ ਇੱਥੇ ਕੋਈ ਪ੍ਰਾਈਵੇਟ ਜੀ ਜੌਬ ਕਰੂੰਗਾ, ਕੋਈ ਚੌਦਾਂ ਪੰਦਰਾਂ ਡਾਲਰ ਵਾਲੀ ਜੌਬ ਲੱਭੂੰਗਾ। ਮੈਨੂੰ ਮੇਰੇ ਮੇਰਾ ਕੌਨਫੀਡੈਂਸ ਥੋੜ੍ਹਾ ਜਿਹਾ ਮੈਂ ਲੂਜ਼ ਕੀਤਾ ਹੈ ਨਾ, ਮੈਨੂੰ ਥੋੜ੍ਹਾ ਜਿਹਾ ਫੀਲ ਹੋਇਆ। ਬਟ ਉਸ ਤੋਂ ਬਾਅਦ ਕੋਈ ਗੱਲ ਨਹੀਂ, ਮੈਂ ਕੰਮ 'ਤੇ ਲੱਗ ਗਿਆ। ਜਿਹੜਾ ਮੈਂ ਕੰਮ ਸਿੱਖਣਾ ਚਾਹਿਆ, ਉਹਨਾਂ ਨੇ ਮੈਨੂੰ ਪਹਿਲੀ ਕਾਲ 'ਤੇ ਹੀ ਮੇਰਾ welcome ਕੀਤਾ ਵੀ ਹਾਂਜੀ ਕੱਲ੍ਹ ਤੋਂ ਆ ਜਾਓ। ਅਤੇ ਉੱਥੇ ਜਾ ਕੇ ਦੇਖੋ ਔਕੜਾਂ ਤਾਂ ਬਹੁਤ ਆਈਆਂ ਹੈ ਨਾ, ਜਿਹੜੇ ਕੰਮ ਨੂੰ ਕਦੇ ਹੱਥ ਨਹੀਂ ਸੀ ਲਾਇਆ ਉਸ ਤਰੀਕੇ ਨਾਲ ਹੈ ਨਾ, ਅਤੇ ਲੱਕੜ ਦਾ ਕੰਮ ਸੀ, ਇੰਟੀਰੀਅਰ ਦਾ ਕੰਮ ਸੀ, ਉਹ ਨਵੇਂ ਸਿਰਿਓਂ ਸਿੱਖਣਾ ਪਿਆ।
ਹੂੰ
ਕੁਛ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਫਾਦਰ ਸਾਹਿਬ ਮਕੈਨਿਕ ਲਾਈਨ 'ਚ ਹੀ ਸੀ ਹੈ ਨਾ, ਅਤੇ ਉਹ ਮੈਂ ਥੋੜ੍ਹਾ ਜਿਹਾ ਈਜ਼ੀ ਰਿਹਾ ਅਤੇ ਕੁਛ ਮੈਂ ਜਲਦੀ ਸਿੱਖ ਗਿਆ।
ਹਾਂ, ਉਹਦੇ ਕਰਕੇ ਤੁਹਾਨੂੰ ਥੋੜਾ ਈਜ਼ੀ।
ਠੀਕ ਹੈ, ਕੰਮ ਸਿੱਖਣ ਵਾਲਿਆਂ ਨੂੰ ਵੀ ਮਤਲਬ ਉਹਨਾਂ ਨੂੰ ਵੀ ਫੀਲ ਹੋਇਆ ਕਿ ਬਹੁਤ ਜਲਦੀ ਮੈਂ ਸਿੱਖਦਾ, ਅਤੇ ਸਾਲ ਕੁ 'ਚ ਮੈਂ ਵਧੀਆ ਸੈਲਰੀ ਲੈਣ ਲੱਗ ਗਿਆ ਸੀ ਅਤੇ ਡੇਢ ਸਾਲ ਜੋਬ ਕੀਤੀ, ਉਸ ਤੋਂ ਬਾਅਦ ਕੰਮ ਸੋਹਣਾ ਆਪਦਾ ਚਲਾ ਲਿਆ।
ਹੁਣ ਤੁਸੀਂ ਮੰਨ ਲਓ ਵੀ ਇੱਥੇ ਮੈਂ ਆ, ਮੈਨੂੰ ਕੀ ਸੁਜੈਸ਼ਨ ਦੇਣਾ ਚਾਹੁੰਦੇ ਵੀ ਮੈਂ ਉੱਥੇ ਜਾਵਾਂ ਕਿ ਇੱਥੇ ਠੀਕ ਹੈ?
ਜੀ। ਦੇਖੋ, ਮੈਂ ਸੁਜੈਸ਼ਨ ਤੁਹਾਨੂੰ ਇਹ ਦੇਣਾ ਚਾਹੂੰਗਾ ਵੀ ਫਸਟ ਆਫ ਆਲ ਤੁਸੀਂ ਲਾਈਫ ਤੋਂ ਚਾਹੁੰਦੇ ਕੀ ਹੋ, ਠੀਕ ਹੈ?
ਹੂੰ
ਜੇ ਤੁਸੀਂ ਇੱਥੇ ਸੈਟੀਸਫਾਈਡ ਹੋ, ਤੁਹਾਨੂੰ ਆਪਣੇ ਖਰਚਿਆਂ ਨਾਲੋਂ ਵੱਧ ਤੁਹਾਡੀ ਆਮਦਨ ਇੱਥੇ ਹੈਗੀ ਆ, ਤਾਂ I think ਨਹੀਂ ਜਾਣਾ ਚਾਹੀਦਾ।
ਹੂੰ
ਬਟ ਤੁਸੀਂ ਦੇਖੋ ਲਾਈਫ ਤੋਂ ਚਾਹੁੰਦੇ ਕੀ ਇਸ ਗੱਲ ਤੇ ਨਾ ਪੂਰਾ। ਇੱਥੇ ਮੈਨੂੰ ਇਹ ਲੱਗਦਾ ਇੱਥੋਂ ਤੇ ਉੱਥੇ 'ਚ ਬਹੁਤ ਫਰਕ ਆ। ਕੰਪੈਰੀਜ਼ਨ ਆਪਾਂ ਕਰੀ ਜਾਈਏ ਰਾਤ ਪੈ ਜਾਊਗੀ ਹਨਾ ਆਪਾਂ ਨੂੰ, ਪਰ ਗੱਲਾਂ ਦਾ ਦੌਰ ਜਿਹੜਾ ਨਹੀਂ ਖਤਮ ਹੋਣਾ, ਬਹੁਤ ਗੱਲਾਂ ਨੇ। ਤੁਸੀਂ ਹਰ ਚੀਜ਼ ਨੂੰ ਕੰਪੇਅਰ ਨਹੀਂ ਕਰ ਸਕਦੇ, ਮੌਸਮ ਨੂੰ ਕੰਪੇਅਰ ਕਰ ਸਕਦੇ ਹਨਾ, ਪੌਣ ਪਾਣੀ ਨੂੰ ਉੱਥੇ ਕੰਪੇਅਰ ਨਹੀਂ ਕਰ ਸਕਦੇ, ਲੋਕਾਂ ਦੀ ਉੱਥੋਂ ਦੇ ਹਾਲਾਤਾਂ ਨੂੰ ਹਨਾ, ਲੋਕਾਂ ਦੀ ਜੋ ਮਤਲਬ ਕਿੰਨੇ ਕੌਣ ਕਿੰਨਾ ਮਿਲਣਸਾਰ ਆ ਹਨਾ, ਸਮਾਜਿਕ ਬੁਨਿਆਦੀ ਢਾਂਚਾ ਜਿਹੜਾ ਸਾਰਾ ਹੀ ਡਿਫਰੈਂਟ ਆ। ਉੱਥੇ ਕੈਨੇਡਾ ਦੇ ਵਿੱਚ ਤੁਹਾਨੂੰ ਆ ਕੇ ਇਹ ਨਹੀਂ ਲੱਗਦਾ ਵੀ ਤੁਸੀਂ ਇੱਕ ਦੇਸ਼ 'ਚ ਰਹਿੰਦੇ ਹੋ, ਉੱਥੇ ਸਾਰੇ ਦੇਸ਼ਾਂ ਤੋਂ ਆ ਕੇ ਲੋਕ ਵਸੇ ਹੋਏ ਆ। ਉੱਥੇ ਗੋਰੇ ਵੀ ਨੇ, ਕਾਲੇ ਵੀ ਨੇ, ਪਾਕਿਸਤਾਨੀ ਵੀ ਨੇ, ਸਾਰੇ ਹੀ ਜਿਹੜੇ ਮਰਜ਼ੀ ਤੁਸੀਂ ਮੁਲਕ ਦਾ ਨਾਂ ਲਓ ਉੱਥੇ ਉਹ ਹੈਗੇ ਨੇ। ਤੁਹਾਨੂੰ ਤੁਹਾਨੂੰ ਉੱਥੇ ਜਾ ਕੇ ਇਹ ਅਹਿਸਾਸ ਹੁੰਦਾ ਵੀ ਤੁਸੀਂ ਨਿੱਕੇ ਜਿਹੇ ਸੰਸਾਰ 'ਚ ਰਹਿ ਰਹੇ ਹੋ, ਜਿੱਥੇ ਹਰ ਮੁਲਕ ਦਾ, ਹਰ ਖੇਤਰ ਦਾ, ਹਰ ਦੇਸ਼ ਦਾ ਜਿਹੜਾ ਵਸਿੰਦੇ ਆ ਕੇ ਉੱਥੇ ਵਸੇ ਹੋਏ ਆ, ਤੇ ਉੱਥੇ ਬੜੀ ਗੁੱਡ ਫੀਲਿੰਗ ਆਉਂਦੀ ਆ। ਤੇ ਇੱਥੇ ਤੇ ਉੱਥੇ ਦੇ ਹੁਣ ਜੇ ਕੰਪੈਰੀਜ਼ਨ ਦੀ ਗੱਲ ਕਰੀਏ ਤਾਂ ਤੁਸੀਂ ਦੇਖੋ ਜੀ, ਤੁਹਾਡੀ ਇੱਥੇ ਲੱਖ ਪਲੱਸ ਤੁਹਾਡੀ ਇੱਥੇ ਆਮਦਨ ਆ, ਫਿਰ ਵੀ ਤੁਹਾਡੇ ਵੱਧ ਤੋਂ ਵੱਧ ਜ਼ਿਆਦਾ ਡਰਾਇੰਗ ਰੂਮ 'ਚ ਏਸੀ ਲੱਗਿਆ ਜਾਂ ਬੈੱਡਰੂਮ 'ਚ ਲੱਗਿਆ, ਤੁਹਾਡੇ ਬਾਥਰੂਮ 'ਤੇ ਏਸੀ ਨਹੀਂ ਹੈ ਨਾ, ਤੁਹਾਡੇ ਕਿਚਨ 'ਚ ਤਾਂ ਏਸੀ ਨਹੀਂ ਹੈ ਨਾ। ਉੱਥੇ ਤੁਸੀਂ ਇਹੋ ਜਿਹੇ ਘਰਾਂ 'ਚ ਰਹਿੰਦੇ ਹੋ, ਜੇ ਤੁਸੀਂ ਦਿਹਾੜੀਦਾਰ ਬੰਦੇ ਵੀ ਹੋ ਤਾਂ ਵੀ ਤੁਹਾਡੇ ਘਰ ਉੱਥੇ ਇਹੋ ਜਿਹਾ ਕਿ ਫੁੱਲੀ ਏਅਰ ਕੰਡੀਸ਼ਨ ਤੁਹਾਡਾ ਘਰ ਆ, ਤੁਸੀਂ ਘਰ ਦੇ ਜਿਹੜੇ ਮਰਜ਼ੀ ਹਿੱਸੇ 'ਚ ਖੜੇ ਹੋ ਇੱਕੋ ਜਿਹਾ ਟੈਂਪਰੇਚਰ ਆ। ਤੇ ਉੱਥੇ ਇਹੋ ਜਿਹੀਆਂ ਸਹੂਲਤਾਂ ਇੱਕ ਆਮ ਸਧਾਰਨ ਇਨਸਾਨ ਜਿਹੜਾ ਇਹੋ ਜਿਹੀਆਂ ਸਹੂਲਤਾਂ ਨੂੰ ਮਾਣਦਾ, ਜਿਹੜਾ ਉਹਨਾਂ ਸਹੂਲਤਾਂ ਨੂੰ ਮਾਣਨ ਵਾਸਤੇ ਇੱਥੇ ਤੁਹਾਨੂੰ I think ਦਸ ਲੱਖ ਪਲੱਸ ਤੁਹਾਡੀ ਆਮਦਨ ਹੋਣੀ ਚਾਹੀਦੀ ਹੈ, ਫਿਰ ਤੁਸੀਂ ਉਹ ਚੀਜ਼ਾਂ ਨੂੰ ਇੰਜੋਏ ਕਰ ਸਕਦੇ ਹੋ।
ਹੂੰ ਮਤਲਬ ਅ, ਆਰਥਿਕ ਆਜ਼ਾਦੀ ਉੱਥੇ ਹੈ ਤੇ ਹੂੰ
ਉੱਥੇ ਹੈਗੀ ਆ। ਉੱਥੇ ਮੈਂ ਮੈਂ ਹੁਣ ਤੁਸੀਂ ਦੇਖੋ ਇੰਡੀਆ ਆਇਆ ਹੋਇਆ ਪਿਛਲੇ ਪੰਦਰਾਂ ਕੁ ਦਿਨਾਂ ਤੋਂ, ਤੇ ਜਿਹੜੇ ਹਿਸਾਬ ਨਾਲ ਇੱਥੇ ਖਰਚੇ ਹੋ ਰਹੇ, ਜਿਹੜੇ ਹਿਸਾਬ ਨਾਲ ਇੱਥੇ ਮਹਿੰਗਾਈ ਮੈਂ ਦੇਖਦਾ, ਮੈਨੂੰ ਇਹ ਅਹਿਸਾਸ ਹੋਇਆ ਕਿ ਅਸੀਂ ਇੱਥੇ ਕਮਾਉਣੇ ਰੁਪਈਆਂ 'ਚ ਆ, ਪਰ ਖਰਚ ਸਾਡੇ ਇੱਥੇ ਡਾਲਰਾਂ 'ਚ ਹੁੰਦੇ ਆ। ਠੀਕ ਹੈ ਜੀ। ਉੱਥੇ ਤੁਸੀਂ ਦੇਖੋ ਆ ਦਸ ਡਾਲਰ ਦੀ ਟੀ-ਸ਼ਰਟ ਮੈਂ ਕੈਨੇਡਾ ਤੋਂ ਲੈ ਕੇ ਆਇਆ ਫੋਰ ਐਗਜ਼ਾਮਪਲ, ਠੀਕ ਹੈ, ਉੱਥੇ ਦਸ, ਵੀਹ ਜਾਂ ਤੀਹ ਡਾਲਰ ਦੀ ਇੱਥੇ ਆ ਜਾਂਦੀ। ਇੱਥੇ ਤੁਸੀਂ ਜਾਓ ਟੀ-ਸ਼ਰਟ ਲੈਣ, ਪੰਜ ਸੌ ਤੋਂ ਘੱਟ ਨਹੀਂ ਆਉਂਦੀ, ਠੀਕ ਹੈ। ਤਾਂ ਖਰਚੇ ਡਾਲਰਾਂ 'ਚ ਨਹੀਂ ਹੋਗੇ ਨਾ। ਤੁਸੀਂ ਆਊਟਲੈਟ ਜਾਓ, ਤੁਸੀਂ ਮੂਵੀ ਦੇਖਣ ਜਾਓ, ਤੁਸੀਂ ਕਿਸੇ ਵੀ ਚੰਗੇ ਬ੍ਰਾਂਡ ਦੇ ਜਿਹੜਾ ਹੈਗਾ ਉੱਥੇ ਜਾਓਗੇ ਸ਼ੋਰੂਮ 'ਚ, ਤਾਂ ਚਾਹੇ ਤੁਸੀਂ ਬੂਟ ਲੈ ਰਹੇ ਹੋ, ਚਾਹੇ ਤੁਸੀਂ ਕੱਪੜੇ ਖਰੀਦ ਰਹੇ ਹੋ, ਤਾਂ ਉਹਨਾਂ ਦੀ ਕੀਮਤ ਬਾਰਾਂ ਅਠਾਰਾਂ ਸੌ ਤੋਂ ਸ਼ੁਰੂ ਹੁੰਦੀ ਹੈ ਬੇਸਿਕ ਚੱਪਲਾਂ ਦੀ, ਠੀਕ ਹੈ ਜੀ। ਤੇ ਉਹ ਖਰਚੇ ਤੁਹਾਡੇ ਐਕਚੁਅਲ 'ਚ ਤੁਹਾਨੂੰ ਇਹ ਸਮਝਣ ਦੀ ਲੋੜ ਆ ਵੀ ਉਹ ਡਾਲਰਾਂ 'ਚ ਆ ਖਰਚੇ, ਉਹ ਰੁਪਈਆਂ 'ਚ ਨਹੀਂ ਆ।
ਬਿਲਕੁਲ। ਹੂੰ ਮਤਲਬ ਜੇਕਰ ਇੱਥੇ ਆਮਦਨ ਹੈ ਤਾਂ ਆਮਦਨ ਵੀ ਘੱਟ ਹੈ ਤਾਂ ਉੱਥੇ ਮਹਿੰਗਾਈ ਵੀ ਵੱਧ, ਉੱਥੇ ਆਮਦਨ ਵੀ ਜ਼ਿਆਦਾ ਹੈ ਤੇ ਮਹਿੰਗਾਈ ਵੀ ਘੱਟ ਹੈ।
ਜੀ। ਉੱਥੇ ਕੀ ਆ ਵੀ ਤੁਸੀਂ ਇੱਥੇ ਕੀ ਆ, ਵਧੀਆ ਜੀਵਨ ਕੌਣ ਜਿਉਂਦਾ? ਜਾਂ ਤਾਂ ਬੰਦਾ ਗਵਰਨਮੈਂਟ ਜੌਬ ਤੇ ਆ ਜਾਂ ਜਿਹਦਾ ਵਧੀਆ ਬਿਜ਼ਨਸ ਆ। ਇਹ ਦੋ ਬੰਦੇ ਹੀ ਵਧੀਆ ਜਿਹੜੀ ਹੈਗੀ ਆ ਜੀਵਨ ਬਸਰ ਕਰਦੇ। ਆਮ ਦਿਹਾੜੀਦਾਰ ਬੰਦਾ ਹਾਂ ਹੈਂਡ ਟੂ ਮਾਊਥ ਆ, ਦਿਹਾੜੀ ਲੱਗੀ ਨਹੀਂ ਲੱਗੀ, ਆਪਣੇ ਖਰਚੇ ਨੂੰ ਕੰਟਰੋਲ ਕਰਕੇ ਜਿਉਂਦਾ ਬੰਦਾ ਤੇ ਬਹੁਤ ਚੀਜ਼ਾਂ ਤੋਂ ਵਿਚਾਰਾ ਵੀ ਇੱਕ ਸਧਾਰਨ ਇਨਸਾਨ ਜਿਹੜਾ ਮਨ ਮਾਰ ਕੇ ਜਾਂਦਾ ਵੀ ਨਹੀਂ ਯਾਰ ਮੇਰੀ ਮੈਂ ਇੰਨਾ ਕਰ ਨਹੀਂ ਸਕਦਾ ਹਨਾ, ਆਹ ਚੀਜ਼ ਮੈਂ ਖਰੀਦ ਨਹੀਂ ਸਕਦਾ। ਪਰ ਉੱਥੇ ਤੁਸੀਂ ਸਾਰੇ ਸ਼ੌਂਕ ਪੂਰੇ ਕਰ ਸਕਦੇ ਹੋ। ਤੁਸੀਂ ਇੱਕ simple to simple minimum wages the job ਕਰਕੇ ਵੀ ਤੁਸੀਂ ਵਧੀਆ ਕਾਰ ਚਲਾ ਸਕਦੇ ਹੋ, ਵਧੀਆ ਘਰ 'ਚ ਰਹਿੰਦੇ ਹੋ, ਵਧੀਆ ਸਿਹਤ ਸਹੂਲਤਾਂ ਮਾਣਦੇ ਹੋ। ਉੱਥੇ ਰਹਿ ਕੇ ਫੀਲ ਨਹੀਂ ਹੁੰਦਾ ਕਿਸੇ ਨੂੰ ਅਮੀਰ ਗਰੀਬ ਵਾਲੀ। ਉੱਥੇ ਜਾਰਡਨ ਦੇ ਬੂਟ ਪਾ ਕੇ ਬੰਦੇ ਲੈਂਟਰ ਪਾਉਣ ਜਾਂਦੇ ਆ ਜੀ, ਠੀਕ ਹੈ ਨਾ
ਤੇ ਅਹ, ਸਿਹਤ ਸਹੂਲਤਾਂ ਦੀ ਜਦੋਂ ਗੱਲ ਕਰਦੇ ਆ, ਉਦੋਂ ਇਹ ਲੱਗਦਾ ਵੀ ਉੱਥੇ ਵਾਲੇ ਤਾਂ ਇੱਥੇ ਇਲਾਜ ਕਰਾਉਣ ਆਉਂਦੇ ਆ, ਫਿਰ ਕਿਉਂ, ਇਹ ਕੀ ਕਾਰਨ ਹੈ?
ਜੀ। ਇਹ ਇਹ ਤੁਹਾਡੇ ਇਹ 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 ਸਵਾਲ ਤੁਹਾਡਾ ਬਹੁਤ ਵਧੀਆ ਸਵਾਲ ਆ।
ਕੱਲੀਆਂ ਸਿਹਤ ਸਹੂਲਤਾਂ ਤੁਸੀਂ ਕਿਹਾ ਹੈ,
ਉਹਦਾ ਕਾਰਨ ਕੀ ਹੈ ਵੀ ਥੋੜਾ ਜਿਹਾ ਹੈਲਥ ਕੰਨੀਓਂ ਕੈਨੇਡੀਅਨ ਸਿਸਟਮ ਮਾੜਾ ਨਹੀਂ ਹੈ, ਬਟ ਉੱਥੇ ਡਿਲੇ ਬਹੁਤ ਜ਼ਿਆਦਾ। ਤੁਹਾਨੂੰ ਅੱਜ ਉਹਨਾਂ ਨੇ ਤੁਹਾਡਾ ਕੋਈ ਗਲੇ ਦਾ ਆਪਰੇਸ਼ਨ ਆ, ਤੁਹਾਡਾ ਕਿਸੇ ਹੋਰ ਟਿਊਮਰ ਦਾ ਆਪਰੇਸ਼ਨ ਆ, ਉਹਦੀ ਤੁਹਾਡੀ ਵਾਰੀ ਆਉਣ ਦੇ ਵਿੱਚ ਜਿਹੜਾ ਹੈਗਾ ਬੜਾ ਟਾਈਮ ਲੱਗ ਜਾਂਦਾ, ਠੀਕ ਹੈ ਜੀ। ਉਹ ਤੁਹਾਨੂੰ ਟਰਨ ਦੇਣਗੇ ਵੀ ਤੁਹਾ- ਕਿਉਂਕਿ ਤੁਹਾਡੇ ਤੋਂ ਪਹਿਲਾਂ ਉੱਥੇ ਨੰਬਰ ਲੱਗੇ ਹੋਏ ਆ ਜਿਨ੍ਹਾਂ ਦੇ ਪਹਿਲਾਂ ਆਪਰੇਸ਼ਨ ਹੋਣੇ ਨੇ, ਤੁਹਾਡੀ ਵਾਰੀ ਦੇ ਵਿੱਚ ਟਾਈਮ ਲੱਗ ਸਕਦਾ। ਪਰ ਇਹ ਨਹੀਂ ਹੈਗਾ ਵੀ ਉਹਨਾਂ ਦਾ ਇਲਾਜ ਕਰਨ ਦਾ ਤਰੀਕਾ ਮਾੜਾ ਜਾਂ ਕੁਛ ਹੈ। ਮੈਂ ਉੱਥੇ ਬੇਟਾ ਹੋਇਆ ਤੇ ਮੈਂ ਚਾਰ ਦਿਨ ਹਸਪੀਟਲ 'ਚ ਰਿਹਾ, ਬਹੁਤ ਵਧੀਆ ਜਿਹੜਾ ਹੈਗਾ ਇਨਵਾਇਰਮੈਂਟ ਮਿਲਿਆ, ਬਹੁਤ ਵਧੀਆ ਸਾਰਾ ਕੁਝ ਬਹੁਤ ਵਧੀਆ ਹੀ ਲੱਗਿਆ ਜੀ। ਇਹੋ ਜਿਹੀ ਕੋਈ ਗੱਲ ਮੈਨੂੰ ਤਾਂ ਲੱਗੀ ਨਹੀਂ। ਪਰ ਇਹ ਆ ਜਿਵੇਂ ਇੱਥੇ ਤੁਸੀਂ ਜਾ ਕੇ ਕੈਮਿਸਟ ਨੂੰ ਕਹੋ ਵੀ ਆਹ ਦਵਾਈ ਦੇ ਦੇ, ਉਹ ਦਵਾਈ ਦੇ ਦੇ, ਚਾਹੇ ਤੁਹਾਡੀ ਬਾਡੀ ਵਾਸਤੇ ਸਹੀ ਹੈਗੀ ਆ ਨਹੀਂ ਹੈਗੀ ਆ ਹਨਾ, ਚਾਹੇ ਡਾਕਟਰ ਨੇ ਪ੍ਰਸਕ੍ਰਾਈਬ ਕੀਤੀ ਆ ਨਹੀਂ ਕੀਤੀ ਆ, ਤੁਹਾਨੂੰ ਕੈਮਿਸਟ ਉਹ ਜਿਹੜੀ ਆ ਮੈਡੀਸਨ ਦੇ ਦੂਗਾ। ਉੱਥੇ ਤੁਸੀਂ ਐ ਮੈਡੀਸਨ ਨਹੀਂ ਲੈ ਸਕਦੇ। ਕੁਛ ਕੁ ਜਿਹੜੀਆਂ ਮੈਡੀਸਨ ਨੇ ਜਿਹੜੀ ਆਊਟ ਦਾ ਕਾਊਂਟਰ ਨੇ, ਉਹ ਤੁਹਾਨੂੰ ਮਤਲਬ ਬਿਨਾਂ ਕਿਸੇ ਡਾਕਟਰ ਦੀ ਐਡਵਾਈਸ ਤੋਂ ਤੁਸੀਂ ਲੈ ਸਕਦੇ ਹੋ। ਅਦਰਵਾਈਜ਼ ਤੁਹਾਨੂੰ ਡਾਕਟਰ ਕੋਲੇ ਹੀ ਜਾਣਾ ਪੈਂਦਾ, ਉਹ ਰਿਕਮੈਂਡ ਕਰੂਗਾ ਫਿਰ ਤੁਹਾਨੂੰ ਦਵਾਈ ਮਿਲਦੀ, ਅਦਰਵਾਈਜ਼ ਨਹੀਂ ਮਿਲਦੀ।
ਉੱਥੋਂ ਦੀ ਕੋਈ ਸਭ ਤੋਂ ਵਧੀਆ ਗੱਲ ਕੀ ਲੱਗਦੀ?
ਉੱਥੋਂ ਦੀ ਸਭ ਤੋਂ ਵਧੀਆ ਜੀ ਗੱਲ ਉੱਥੇ ਰਹਿਣ ਸਹਿਣ ਦੀ ਆਜ਼ਾਦੀ ਆ। ਤੁਸੀਂ ਆਪਣੇ ਸੁਪਨੇ ਪੂਰੇ ਕਰ ਸਕਦੇ ਹੋ, ਤੁਹਾਨੂੰ ਜਿਵੇਂ ਰਹਿਣਾ ਪਸੰਦ ਆ ਉਵੇਂ ਰਹਿ ਸਕਦੇ ਹੋ, ਤੁਹਾਨੂੰ ਜਿਵੇਂ ਪਾਉਣਾ ਪਸੰਦ ਆ ਉਵੇਂ ਪਾ ਸਕਦੇ ਹੋ। ਕੋਈ ਇਹ ਨਹੀਂ ਤੁਹਾਡੇ ਕੋਲੇ ਕੋਈ ਆ ਜਾਊਗਾ ਹਨਾ ਵੀ ਤੂੰ ਐਂ ਕਿਉਂ ਕਰ ਰਿਹਾ, ਮਤਲਬ ਕਿਸੇ ਤਰ੍ਹਾਂ ਨਾਲ ਕੋਈ ਪਰੇਸ਼ਾਨੀ ਨਹੀਂ। I think ਰਹਿਣ ਸਹਿਣ ਬਹੁਤ ਵਧੀਆ ਉੱਥੋਂ ਦਾ। ਦੇਖੋ ਸਰਦੀ ਤਾਂ ਉੱਥੇ ਬਹੁਤ ਅੰਤਾਂ ਨਹੀਂ ਪੈਂਦੀ ਆ, ਪਰ ਵਧੀਆ ਚੀਜ਼ ਇਹ ਹੈ ਕਿ ਸਰਦੀ ਕਦੇ ਫੀਲ ਨਹੀਂ ਹੁੰਦੀ। ਇੱਥੇ ਘੱਟ ਸਰਦੀ ਪੈਂਦੀ ਆ, ਫਿਰ ਵੀ ਅਸੀਂ ਸਵਾਟਰਾਂ ਕੋਟੀਆਂ 'ਚ ਰਹਿੰਦੇ ਆ, ਅਸੀਂ ਰਜਾਈਆਂ 'ਚ ਸੌਂਦੇ ਆ। ਉੱਥੇ ਅਸੀਂ ਕਦੇ ਰਜਾਈਆਂ 'ਚ ਨਹੀਂ ਸੌਂਦੇ, ਇੰਨੀ ਮਾਈਨਸ ਚਾਲੀ ਚਾਲੀ ਤੱਕ ਟੈਂਪਰੇਚਰ ਚਲਾ ਜਾਂਦਾ, ਕਿਉਂਕਿ ਘਰ ਹੀ ਇਹੋ ਜਿਹੇ ਆ, ਕੰਮਾਂ ਦੀਆਂ ਥਾਵਾਂ ਹੀ ਇਹੋ ਜਿਹੀਆਂ ਕਿ ਹੀਟ ਸਿਸਟਮ ਲਾ ਲਓ ਜਾਂ ਫੁੱਲੀ ਏਅਰ ਕੰਡੀਸ਼ਨ ਚੀਜ਼ਾਂ 'ਚ ਰਹਿੰਦੇ ਰਹਿੰਦੇ ਹੋ।
ਉੱਧਰਲੇ ਫਿਰ ਐਂ ਕਿਉਂ ਕਹਿ ਦਿੰਦੇ ਵੀ ਇੱਥੇ ਹੀ ਠੀਕ ਆ, ਰਹਿਣ ਦਿਓ, ਨਾ ਇੱਥੇ ਨਾ ਉਹ ਐਵੇਂ ਅਸੀਂ ਤਾਂ ਆ ਗਏ, ਜਿਹੜੇ ਫਸ ਗਏ ਉਹ ਸਾਰੇ ਹੀ ਹੈਗੇ ਨੇ, ਇਹ ਕੀ ਚੱਕਰ ਹੈ?
ਉਹਦਾ ਚੱਕਰ ਇਹ ਹੈ ਜੀ, ਜਦੋਂ ਫਰੈਂਡ ਸਰਕਲ ਛੁੱਟਦਾ, ਠੀਕ ਹੈ ਜੀ, ਦੇਖੋ ਫਰੈਂਡ ਸਰਕਲ ਮੋਹ ਜਿਹੜਾ ਹੈਗਾ ਰਿਸ਼ਤੇਦਾਰਾਂ ਭੈਣ ਭਾਈਆਂ ਦੇ ਨਾਲ, ਉੱਥੋਂ ਬੰਦਾ ਵਿਛੜ ਜਾਂਦਾ, ਟੁੱਟ ਜਾਂਦਾ।
ਹੂੰ
ਤੇ ਦੇਖੋ ਇੱਕ ਦਰਖਤ ਬੂਟੇ ਦੀਆਂ ਇੱਕ ਥਾਂ ਤੋਂ ਜੜ੍ਹਾਂ ਪੱਟ ਕੇ ਦੂਜੇ ਥਾਂ ਤੇ ਲਾਉਂਦੇ ਆ ਤਾਂ ਉਹ ਕੁਛ ਦਿਨ ਲਈ ਤਾਂ ਮੁਰਝਾ ਹੀ ਜਾਂਦਾ, ਉਹਨੂੰ ਦੁਬਾਰਾ ਹਰਾ ਹੋਣ ਲਈ ਟਾਈਮ ਲੱਗਦਾ। ਕੈਨੇਡਾ ਤੁਹਾਡੇ ਤੋਂ ਟਾਈਮ ਮੰਗਦਾ, ਤੁਸੀਂ ਉਹਨੂੰ ਟਾਈਮ ਦਿਓ। ਮੈਂ ਇੱਕ ਸਾਲ ਪਰੇਸ਼ਾਨ ਰਿਹਾ, ਸੋਚਦਾ ਰਿਹਾ ਵੀ ਮੈਂ ਕਿਤੇ ਗਲਤੀ ਤਾਂ ਨਹੀਂ ਕੀਤੀ, ਪਰ ਹੁਣ ਮੈਨੂੰ ਉੱਥੇ ਗਿਆ ਨੂੰ ਪੂਰੇ ਦੋ ਸਾਲ ਹੋ ਗਿਆ। ਮੈਂ ਫੁੱਲੀ ਸੈਟੀਸਫਾਈਡ ਹਾਂ ਕਿ ਮੇਰੀ ਮੈਂ ਜ਼ਿੰਦਗੀ 'ਚ ਅੱਛਾ ਡਿਸੀਜਨ ਲਿਆ ਤੇ ਮੈਂ ਉੱਥੇ ਖੁਸ਼ ਹਾਂ।
ਇੱਥੋਂ ਦੀ ਕੀ ਚੀਜ਼ ਚੰਗੀ ਲੱਗਦੀ ਹੈ?
ਇੱਥੋਂ ਦਾ ਤਾਂ ਜੀ ਦੇਖੋ ਆਪਦਾ ਦੇਸ਼ ਤਾਂ ਹਰ ਪਾਸੇ ਚੰਗਾ ਲੱਗਦਾ, ਠੀਕ ਹੈ ਜੀ। ਤਾਂ ਇੱਥੋਂ ਦੀ ਕੋਈ ਇਹੋ ਜਿਹੀ ਗੱਲ ਹੀ ਨਹੀਂ ਜਿਹੜੀ ਆਪਾਂ ਹਨਾ ਵੀ ਮਾੜੀ ਕਹਿ ਦਈਏ, ਸਭ ਕੁਝ ਚੰਗਾ ਜੀ, ਬਹੁਤ ਵਧੀਆ। ਇੰਡੀਆ ਬਹੁਤ ਵਧੀਆ ਦੇਸ਼ ਆ, ਤੁਸੀਂ ਇੱਥੇ ਹਰ ਤਰ੍ਹਾਂ ਦਾ ਮੌਸਮ ਮਾਣਦੇ ਹੋ। ਉੱਥੇ ਤੁਸੀਂ ਦੇਖੋ ਵੀ ਇੱਥੇ ਤੁਹਾਨੂੰ ਅੱਜ ਵੀ ਆਪਾਂ ਤਰਤਾਲੀ ਜਿਹੜਾ ਪਲੱਸ ਟੈਂਪਰੇਚਰ ਅੱਜ, ਤੇ ਅੱਜ ਵੀ ਜੇ ਆਪਾਂ ਕਿਸੇ ਬਰਫ਼ ਵਾਲੇ ਥਾਂ 'ਚ ਜਾਣਾ ਹੋਵੇ ਆਪਦੇ ਦੇਸ਼ 'ਚ, ਆਪਾਂ ਜਾ ਸਕਦੇ, ਘੁੰਮ ਸਕਦੇ ਹਾਂ, ਠੀਕ ਹੈ ਜੀ। ਗਰਮੀ 'ਚ ਸਰਦੀ ਦੀ ਫੀਲਿੰਗ ਲੈ ਸਕਦੇ ਹਾਂ, ਪਰ ਉੱਥੇ ਸਾਡੇ ਕੋਲ ਇੰਨੀਆਂ ਆਪਸ਼ਨਸ ਨਹੀਂ ਆ। ਤੇ ਸਰਦੀ ਆ ਤਾਂ ਫਿਰ ਸਾਰੇ ਕਿਤੇ ਸਰਦੀ ਹੈ।
ਹੂੰ ਉੱਥੋਂ ਦੀ ਸਭ ਤੋਂ ਮਾੜੀ ਗੱਲ?
ਉੱਥੋਂ ਦੀ ਸਭ ਤੋਂ ਮਾੜੀ ਗੱਲ ਉੱਥੇ ਨਸ਼ਾ ਜਿਹੜਾ ਹੈਗਾ ਥੋੜ੍ਹਾ ਜਿਹਾ ਇੰਡੀਆ 'ਚ ਬਦਨਾਮ ਥੋੜ੍ਹਾ ਜਿਹਾ ਆਪਾਂ ਜ਼ਿਆਦਾ ਕੀਤਾ ਹੋਇਆ ਵੀ ਇੱਥੇ ਬਹੁਤ ਨਸ਼ਾ ਚੱਲਦਾ, ਉੱਥੇ ਮੈਨੂੰ ਲੱਗਦਾ ਇਦੋਂ ਵੀ ਵੱਧ ਚੱਲਦਾ। ਉੱਥੇ ਤਾਂ ਉੱਥੇ ਤਾਂ ਲੀਗਲ ਮੈਰੀਜੁਆਨਾ ਹੋ ਗਿਆ, ਕੈਨਾਬਿਸ ਹੋ ਗਿਆ, ਇਹੋ ਜਿਹੀਆਂ ਸ਼ਾਪਾਂ ਆਮ ਨੇ, ਤੁਸੀਂ ਖਰੀਦ ਸਕਦੇ ਹੋ ਹਨਾ ਜੀ।
ਉੱਥੇ ਤਾਂ ਲੀਗਲ ਹੀ ਕਰਤਾ।
ਤੇ ਆਮ ਹੀ ਤੁਹਾਨੂੰ ਮਤਲਬ ਇੱਥੋਂ ਨਾਲੋਂ ਵੱਧ ਸਮੋਕਿੰਗ ਲੋਕ ਉੱਥੇ ਕਰਦੇ ਆ, ਇੱਥੋਂ ਨਾਲੋਂ ਵੱਧ ਨਸ਼ੇੜੀ ਤੁਹਾਨੂੰ ਉੱਥੇ ਦਿਖਦੇ ਆ, ਇੱਥੇ ਨਾਲੋਂ ਵੱਧ ਮੰਗਤੇ ਹੋਮਲੈਸ ਲੋਕ ਉੱਥੇ ਨੇ ਜੀ।
ਹੂੰ ਤੇ ਇਸ ਇਸ ਆਪਣੇ ਵਾਲੇ ਨੂੰ ਤਾਂ ਇਹ ਲੱਗਦਾ ਵੀ ਉੱਥੇ ਹੈ ਹੀ ਨਹੀਂ, ਗਰੀਬੀ ਹੈ ਨਹੀਂ।
ਨਹੀਂ, ਇਹ ਨਹੀਂ ਹੈਗਾ।
ਹੂੰ
ਗਰੀਬੀ ਤਾਂ ਤੁਹਾਡੇ ਤੁਹਾਡੀ ਦੇਖੋ ਤੁਹਾਡੇ ਨਾਲ ਜੁੜੀ ਹੋਈ ਆ। ਤੁਸੀਂ ਆਪਣੀ ਗਰੀਬੀ ਨੂੰ ਆਪਦੀ ਮਿਹਨਤ ਨਾਲ ਆਪਦੇ ਘਰੋਂ ਕੱਢਣਾ ਚਾਹੁੰਦੇ ਤਾਂ ਕੱਢ ਸਕਦੇ ਹੋ, ਚਾਹੇ ਉਹ ਇੰਡੀਆ ਚਾਹੇ ਕੈਨੇਡਾ, ਕਿਤੇ ਵੀ। ਹੁਣ ਜਿਹੜਾ ਬੰਦਾ ਸੰਘਰਸ਼ ਹੀ ਨਹੀਂ ਕਰਨਾ ਚਾਹੁੰਦਾ, ਜਿਹੜਾ ਆਪਦੀ ਗਰੀਬੀ ਨੂੰ ਨਹੀਂ ਦੂਰ ਕਰਨਾ ਚਾਹੁੰਦਾ, ਉਹਨੂੰ ਚਾਹੇ ਤੁਸੀਂ ਅਮਰੀਕਾ ਛੱਡਿਓ, ਕਿਤੇ ਵੀ ਛੱਡਿਓ ਹਨਾ, ਉਹਨੇ ਉਹਨੂੰ ਜਦੋਂ ਫਰਕ ਹੀ ਨਹੀਂ ਪੈਂਦਾ ਵੀ ਮੈਂ ਹੋਮਲੈਸ ਹਾਂ ਜਾਂ ਮੇਰੇ ਕੱਪੜੇ ਕਿਹੋ ਜਿਹੇ ਪਾਏ ਆ ਜਾਂ ਸਮਾਜ 'ਚ ਮੇਰੀ ਇੱਜ਼ਤ ਕੀ ਆ, ਜਿਹੜੇ ਬੰਦੇ ਨੂੰ ਇਸ ਚੀਜ਼ ਨਾਲ ਫਰਕ ਹੀ ਕੋਈ ਨਹੀਂ ਪੈਂਦਾ, ਉਹਨੂੰ ਕਿਤੇ ਵੀ ਛੱਡਿਆ, ਉਹਦੀ ਕਿਸਮਤ ਤੁਸੀਂ ਨਹੀਂ ਬਦਲ ਸਕਦੇ।
ਉੱਥੇ ਇਹ ਸਮਾਜ ਵਾਲਾ ਪ੍ਰਭਾਵ ਹੈਗਾ ਆਪਣੇ ਵਾਲਾ ਵੀ ਉਹ ਕੀ ਕਹੂਗਾ, ਇਹ ਕੀ ਕਹੂਗਾ?
ਕਿਵੇਂ
ਆਪਾਂ ਜਿਵੇਂ ਇੱਥੇ ਆ, ਇੱਥੇ ਤਾਂ ਆਪਾਂ ਸਾਈਕਲ ਲੈਂਦੇ ਹੋਏ ਵੀ ਵੇਖਦੇ ਆ ਵੀ ਯਾਰ ਵੀ ਮੈਂ ਐਤਕੀ ਨਾ ਵੀ ਤਕੜਾ ਹੀ ਲਊਂਗਾ ਤੇ ਨਹੀਂ ਤਾਂ ਉਹਨਾਂ ਨੇ ਲੈ ਲਿਆ ਤਾਂ ਵਧੀਆ ਉੱਥੇ।
ਜੀ? ਨਹੀਂ ਨਹੀਂ ਨਹੀਂ, ਉੱਥੇ ਹਾਂ ਇਹ ਚੀਜ਼ ਤੋਂ ਉੱਪਰ ਉੱਠੇ ਹੋਏ ਨੇ ਲੋਕ।
ਹੂੰ
ਉੱਥੇ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਦੇਖੋ, ਮੈਂ ਜਿਹੜੀ ਲਾਈਨ ਨਾਲ ਜੁੜਿਆ ਹੋਇਆ ਹਨਾ, ਇੱਥੇ ਆਪਾਂ ਨੂੰ ਇਹ ਆ ਵੀ ਹਨਾ ਵੀ ਕਾਰ ਮੇਰੀ ਪੂਰੀ ਚਮਕਦੀ ਹੋਵੇ ਤੇ ਕੋਈ ਮਾੜੀ ਮੋਟੀ ਝਰੀਟ ਨਾ ਵੱਜੀ। ਉੱਥੇ ਉਹਨਾਂ ਨੂੰ ਇਹ ਪਤਾ ਵੀ ਇਹ ਸਾਡਾ ਜਿਹੜਾ ਵਹੀਕਲ ਆ, ਇਹ ਕੰਮ ਤੇ ਜਾਣ ਦਾ ਸਾਧਨ ਆ, ਉਹ ਕਿਹੋ ਜਿਹਾ ਵੀ ਹੈ, ਕਿਵੇਂ ਹੀ ਆ, ਛੇ ਮਹੀਨੇ ਤੱਕ ਗੱਡੀਆਂ ਸਨੋ ਨਾਲ ਲਿਬੜੀਆਂ ਹੀ ਰਹਿੰਦੀਆਂ ਜੀ। ਠੀਕ ਹੈ ਜੀ, ਉਹ ਠੀਕ ਹੈ। ਜੇ ਆਪਾਂ ਹੁਣ ਇਧਰੋਂ ਗਏ ਹੁੰਦੇ ਯਾਰ, ਅੱਜ ਕਿਸੇ ਅਹ, ਕਿਤੇ ਵਿਜ਼ਿਟ ਕਰਨ ਜਾਣਾ, ਕਿਸੇ ਫਰੈਂਡ ਕੋਲ ਜਾਣਾ ਹਨਾ, ਆਪਾਂ ਵੀ ਜਾਂਦੇ ਜਾਂਦੇ ਉੱਥੋਂ ਕਾਰ ਵਾਸ਼ ਤੋਂ ਪਾਣੀ ਮਾਰ ਕੇ ਲੈ ਗਏ। ਪਰ ਉੱਥੇ ਜਿਹੜੇ ਗੋਰੇ ਆ, ਮੈਂ ਦੇਖਦਾ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਜੀ। ਬਹੁਤ ਮਹਿੰਗੀਆਂ ਮਹਿੰਗੀਆਂ ਗੱਡੀਆਂ ਵੀ ਦੇਖਣ ਨੂੰ ਮਿਲਦੀਆਂ ਤੇ ਇੱਕ ਆਮ ਨਾਰਮਲ ਵੀ ਆ। ਕੋਈ ਇਹੋ ਜਿਹੀ ਸ਼ੀਸ਼ਾ ਟੁੱਟਿਆ ਤਾਂ ਟੁੱਟਿਆ ਹੀ ਆ, ਜੇ ਕਿਸੇ ਨੇ ਸ਼ੀਸ਼ੇ ਟੁੱਟੇ ਦੇ ਉੱਤੇ ਕੋਈ ਉਹ ਲਾਇਆ ਹੋਇਆ ਆ ਕਾਗਜ਼ ਚੜਾਇਆ ਹੋਇਆ ਟੇਪਾਂ ਲਾ ਕੇ, ਤੇ ਕੋਈ ਫਰਕ ਨਹੀਂ ਪੈਂਦਾ ਮੇਰੇ ਹਿਸਾਬ ਨਾਲ।
ਕ੍ਰਾਈਮ ਕਿਵੇਂ ਆ?
ਕ੍ਰਾਈਮ ਦਾ ਜਿਹੜਾ ਤੁਹਾਨੂੰ ਦੱਸਾਂ ਵੀ ਕ੍ਰਾਈਮ ਹੈਗਾ ਉੱਥੇ, ਕੁਛ ਕੁ ਏਰੀਏ ਹੁੰਦੇ ਨੇ, ਜਿਵੇਂ ਡਾਊਨਟਾਊਨ ਦੇ ਵਿੱਚ ਸਾਡੇ ਵਿਨੀਪੈਗ ਕੀ ਆ, ਆ ਕਿਤੇ ਗੱਡੀ ਖੜਾਣੀ ਜਿਹੜੀ ਆ ਅਨਸੇਫ ਫੀਲ ਕਰਦੇ ਆ ਵੀ ਜੇ ਸ- ਰਾਤ ਤੱਕ ਆਪਾਂ ਗੱਡੀ ਖੜਾਤੀ, ਹੋ ਸਕਦਾ ਸੁਬਾਹ ਉੱਥੇ ਹੋਵੇ ਹੀ ਨਾ, ਜਾਂ ਉਹਦਾ ਸ਼ੀਸ਼ਾ ਭੰਨਿਆ ਹੋਇਆ ਹੋਵੇ, ਠੀਕ ਹੈ ਜੀ, ਜਾਂ ਮਤਲਬ ਕੋਈ ਉੱਥੇ ਆਮ ਗੱਡੀਆਂ ਦੇ ਉੱਤੇ ਲਿਖਿਆ ਮੈਂ ਪੜ੍ਹਿਆ ਵੀ "There is nothing of value in this van, please don't break the glass." ਉੱਥੇ ਆਮ ਇਹ ਲਿਖਿਆ ਹੁੰਦਾ ਕਈ ਜਗ੍ਹਾ ਤੇ। ਕੁਛ ਕੁ ਏਰੀਏ ਨੇ ਨਾਰਥ ਐਂਡ ਦੇ ਵਿੱਚ ਜਿਹੜਾ ਹੈਗਾ ਅਹ,
ਚਲੋ ਫਿਰ ਵੀ ਇਹ ਵੀ ਵੱਡੀ ਗੱਲ ਆ ਵੀ ਉਹ ਮੰਨ ਲੈਂਦੇ ਆ।
ਜੀ, ਉਹ ਮੈਨੂੰ ਨਹੀਂ ਪਤਾ ਮੰਨਦੇ ਆ ਜਾਂ ਨਹੀਂ ਮੰਨਦੇ, ਪਰ ਡਾਊਨਟਾਊਨ ਦੇ ਵਿੱਚ ਹੈ ਕਿ ਕੁਛ, ਹੁਣ ਮੈਂ ਕਮਿਊਨਿਟੀ ਦਾ ਨਾਮ ਨਹੀਂ ਲੈਣਾ ਚਾਹੁੰਦਾ, ਪਰ ਉਸ ਕਮਿਊਨਿਟੀ ਤੋਂ ਲੋਕ ਡਰਦੇ ਨੇ ਕਿ ਇਹ ਕ੍ਰਾਈਮ ਕਰ ਸਕਦੇ ਨੇ।
ਅ, ਸਮਾਂ ਅ, ਇਜਾਜ਼ਤ ਨਹੀਂ ਦੇ ਰਿਹਾ, ਸਮਾਂ ਥੋੜ੍ਹਾ ਜਿਹਾ ਵੱਧ ਹੋ ਰਿਹਾ ਤੇ ਨਹੀਂ ਤਾਂ ਤੁਹਾਡਾ ਸਮਾਂ ਹੋਰ ਲੈ ਲੈਂਦੇ।
ਜੀ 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 ਜੀ।
ਤੁਸੀਂ ਇੰਨੀਆਂ ਅਣਮੁੱਲੀਆਂ ਗੱਲਾਂ ਦੱਸੀਆਂ, ਇੰਨੇ ਆਪਦੀ ਜ਼ਿੰਦਗੀ ਦਾ ਤਜਰਬਾ ਦੱਸਿਆ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.
ਤੁਸੀਂ।